Khalsa aid ਵੱਲੋਂ ਜੋ ਪਿਛਲੇ 3-4 ਮਹੀਨੇ ਤੋਂ ਮੁੰਡਾ ਪਿੰਡ ਦੇ ਵਿੱਚ ਬਿਆਸ ਦਰਿਆ ਦੇ ਨਜ਼ਦੀਕ ਜਿਹੜਾ ਕੱਚਾ ਬੰਨ੍ਹ ਸੀਗਾ, ਉਹਨੂੰ ਮਜ਼ਬੂਤੀ ਦੇਣ ਦੇ ਲਈ ਜੋ ਕਾਰਜ ਚੱਲੇ, ਉਸ ਤੋਂ ਬਾਅਦ ਹੁਣ khalsaaid ਦੇ ਵੱਲੋਂ ਉਹਨਾਂ ਬੰਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਦੇ ਸੁੰਦਰੀਕਰਨ ਦੇ ਵਾਸਤੇ ਉਹਦੇ ਉੱਤੇ ਜਿਹੜੇ ਆ ਕੁਦਰਤੀ ਬੂਟੇ ਮੁੰਡਾ ਪਿੰਡ ਤੋਂ ਘੜਕਾ ਗੁੱਜਰਪੁਰਾ ਦੇ ਦਰਮਿਆਨ ਜੋ 13 ਕਿਲੋਮੀਟਰ ਦਾ ਬੰਨ੍ਹ khalsaaid ਵੱਲੋਂ ਬੰਨ੍ਹਿਆ ਗਿਆ ਹੈ, ਉਹਦੇ ਉੱਤੇ ਲਗਾਏ ਜਾਣਗੇ। khalsaaid ਦੇ ਵੱਲੋਂ ਇਹਨਾਂ ਬੰਨਾਂ ਦੇ ਉੱਤੇ ਪੁਰਾਤਨ punjab ਦੇ ਬੂਟੇ ਕਿੱਕਰ, ਥੋਰ, ਅੰਬ ਤੇ ਟਾਹਲੀ, ਨਿੰਮਾ ਅਜਿਹੇ ਬੂਟੇ ਜਿਹੜੇ ਆ ਉਹਨਾਂ ਨੂੰ ਲਾ ਕੇ ਅਸੀਂ ਬੰਨ੍ਹ ਦੀ ਸਾਂਭ ਸੰਭਾਲ ਦਾ ਕਾਰਜ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ। ਆਪ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ khalsaaid ਨੂੰ ਦਸਵੰਧ ਭੇਜਣ ਲਈ ਦਿੱਤੇ ਹੋਏ QR code ਦੇ ਉੱਤੇ ਸਕੈਨ ਕਰੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।